ਕਹਿੰਦੇ ਗਿਆਨ ਵਿਹੂਣਾ ਗਾਵੇ ਗੀਤ, ਭੁੱਖੇ ਮੁੱਲਾ ਕਰੇ ਮਸੀਤ। ਕਹਿੰਦੇ ਗਿਆਨ ਤੋਂ ਸੱਖਣੇ ਹੀ, ਸੋਝੀ ਤੋਂ ਸੱਖਣੇ ਹੀ, ਸੋਝੀ ਲਈ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਕੋਲੋਂ, ਤੇ ਗੀਤ ਸਮਝ ਕੇ ਗਾ ਲਿਆ, ਗਿਆਨ ਵਿਹੂਣਾ ਗਾਵੇ ਗੀਤ। ਕਹਿੰਦੇ ਗਿਆਨ ਤੋਂ ਸੱਖਣੇ ਗੀਤ ਸਮਝ ਕੇ ਗੁਰਬਾਣੀ ਨੂੰ ਗਾ ਲਿਆ। ਤੇ ਗੁਰੂ ਜੀ ਕਹਿੰਦੇ ਕਹਿੰਦੇ ਲੋਕ ਜਾਣੇ ਆ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਕਹਿੰਦੇ ਲੋਕਾਂ ਸਮਝਿਆ ਗੀਤ ਹੈ, ਗਾ ਲਓ, ਕੰਮ ਨਿਬੜਿਆ। ਇਹ ਗੀਤ ਨਹੀਂ ਹੈ, ਇਹ ਤੋਂ ਬ੍ਰਹਮ ਵਿਚਾਰ, ਬ੍ਰਹਮ ਪਰਮਾਤਮਾ। ਕਹਿੰਦੇ ਤੇ ਪਰਮਾਤਮਾ ਦੀ ਵਿਚਾਰ ਹੈ ਕਿ ਪਰਮਾਤਮਾ ਤੱਕ ਅਸੀਂ ਪਹੁੰਚ ਕਿਵੇਂ ਕਰਨੀ ਹੈ, ਆਪਣੇ ਅੰਦਰ ਵਸਦੇ ਪਰਮਾਤਮਾ ਦੀ ਖੋਜ ਕਿਵੇਂ ਕਰਨੀ ਹੈ, ਉਹ ਤੱਕ ਪਹੁੰਚਣਾ ਕਿਵੇਂ ਹੈ, ਅਸੀਂ ਉਹ ਰੂਪ ਲੈਣਾ ਕਿਵੇਂ ਹੈ। ਗੱਲ ਤੇ ਉਹ ਲੱਭਣੀ ਸੀ ਅਸੀਂ, ਤਾਂ ਇਹ ਵਿਚਾਰ ਹੀ ਨਹੀਂ ਕੀਤੀ। ਤਾਂ ਉਹਨਾਂ ਨੇ ਕਿਹਾ ਗਿਆਨ ਵਿਹੂਣਾ ਗਾਵੇ ਗੀਤ, ਭੁੱਖੇ ਮੁੱਲਾ ਕਰੇ ਮਸੀਤ। ਹੁਣ ਆਪਾਂ ਕਹਿ ਦਿੰਦੇ ਹਾਂ ਕਿ ਮੁੱਲਾ ਆਪਣੇ ਘਰ ਨੂੰ ਮਸੀਤ ਸਮਝ ਕੇ ਬਹਿ ਗਿਆ, ਭੁੱਖਾ ਮਰਦਾ ਪਿਆ। ਜੀ ਨਹੀਂ, ਭੁੱਖੇ ਮੁੱਲਾ ਘਰੇ ਮਸੀਤ। ਮੁੱਲਾ ਮਨ ਨੂੰ ਕਿਹਾ, ਮੁੱਲਾ ਉਸ ਮੁਸਲਮਾਨ ਨੂੰ ਨਹੀਂ ਕਿਹਾ, ਮੁੱਲਾ ਮਨ ਨੂੰ ਕਿਹਾ। ਗੁਰੂ ਜੀ ਕਹਿਣ ਲੱਗੇ ਤੁਹਾਡਾ ਜਿਹੜਾ ਮਨ ਹੈ ਮੁੱਲਾ ਹੈ, ਇਹਨੇ ਮਸੀਤ ਤੱਕ ਪਹੁੰਚਣਾ ਹੈ। ਕਿਹੜੀ ਮਸੀਤ? ਦਸਵਾਂ ਦਵਾਰ ਨੂੰ ਮਸੀਤ ਕਿਹਾ। ਕਿਵੇਂ? ਮੰਮੇ ਤੋਂ ਬੰਦਾ ਮਿਲਣਾ, ਸੀਤ ਤੋਂ ਬੰਦਾ ਸ਼ਾਂਤ ਹੋ ਜਾਣਾ। ਠੀਕ ਹੈ। ਕਹਿੰਦੇ ਜਿੱਥੇ ਜਾ ਕੇ ਤੂੰ ਪਰਮਾਤਮਾ ਨੂੰ ਮਿਲਣਾ ਹੈ, ਉਸ ਪ੍ਰਕਾਸ਼ ਵਿੱਚ ਲੀਨ ਹੋਣਾ ਹੈ, ਔਰ ਲੀਨ ਹੋ ਕੇ ਫਿਰ ਜੰਮਣ ਮਰਨ ਤੋਂ ਰਹਿਤ ਹੋ ਜਾਣਾ, ਸ਼ਾਂਤ ਹੋ ਜਾਣਾ ਤੂੰ। ਫਿਰ ਤੈਨੂੰ ਕਿਤੇ ਭਟਕਣ ਦੀ ਲੋੜ ਨਹੀਂ। ਫਿਰ ਤੇਰੇ ਅੰਦਰ ਦੀ ਜਿਹੜੀ ਅੱਗ ਆ, ਤੜਫ ਜਿਹੜੀ ਹੈ ਜਨਮਾਂ ਜਨਮਾਂ ਦੀ ਲੱਗੀ ਹੋਈ ਹੈ, ਕਹਿੰਦੇ ਉਹ ਤੈਨੂੰ ਖਤਮ ਕਰ ਲੈਣੀ ਤੂੰ ਉੱਥੇ ਜਾ ਕੇ। ਤੇ ਗੁਰੂ ਸਾਹਿਬ ਕਹਿੰਦੇ ਭੁੱਖੇ ਮੁੱਲਾ, ਕਹਿੰਦੇ ਜਿਹੜਾ ਮਨ ਰੂਪੀ ਮੁੱਲਾ ਹੈ ਨਾ, ਇਹ ਭੁੱਖਾ ਹੈ। ਕਾਹਤੋਂ? ਮਨ ਦੀ ਖੁਰਾਕ ਕੀ ਹੈ? ਧਿਆਨ ਦੇਣਾ, ਤਨ ਦੀ ਖੁਰਾਕ ਹੈ ਭੋਜਨ, ਮਨ ਦੀ ਖੁਰਾਕ ਹੈ ਭਜਨ। ਤਨ ਦੀ ਖੁਰਾਕ ਖਾਈ ਜਾਣ ਡਿਆ ਭੋਜਨ, ਪਰ ਮਨ ਦੀ ਖੁਰਾਕ ਭਜਨ ਨਹੀਂ ਹੈ। ਤਨ ਖੁਰਾਕ ਨਾ ਖਾਵੇ ਤੇ ਕਮਜ਼ੋਰ ਪੈ ਜਾਂਦਾ, ਤੁਰ ਨਹੀਂ ਸਕਦਾ, ਸਫ਼ਰ ਤੈਅ ਨਹੀਂ ਕਰ ਸਕਦਾ, ਇੱਕ ਸਥਾਨ ਤੋਂ ਦੂਜੇ ਸਥਾਨ ਨਹੀਂ ਪਹੁੰਚ ਸਕਦਾ, ਕਿਉਂਕਿ ਖੁਰਾਕ ਨਹੀਂ ਖਾਧੀ, ਕਮਜ਼ੋਰ ਹੋ ਗਿਆ। ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਕਹਿੰਦੇ ਮਨਾ ਜੇ ਬਿਨਾਂ ਖੁਰਾਕ ਖਾਧਿਆਂ ਤਨ ਵਿੱਚ ਕਮਜ਼ੋਰੀ ਆ ਸਕਦੀ ਹੈ, ਤੇ ਮਨਾ ਬਿਨਾਂ ਨਾਮ ਸਿਮਰਨ ਕੀਤਾ, ਭਜਨ ਬੰਦਗੀ ਕੀਤਾ, ਤੇਰੇ 'ਚ ਵੀ ਕਮਜ਼ੋਰੀ ਆ ਜਾਂਦੀ ਹੈ। ਕਹਿੰਦਾ ਕੈਸੀ? ਕਹਿੰਦਾ ਦੇਖ, ਸਰੀਰ ਦੋ ਕਦਮ ਨਹੀਂ ਪੁੱਟਦਾ, ਸਰੀਰ ਦੋ ਕਦਮ ਨਹੀਂ ਪੁੱਟਦਾ। ਕਿਸੇ ਨੇ ਕਿਹਾ ਕੀ ਗੱਲ ਹੋ ਗਈ? ਕਹਿੰਦਾ ਜੀ ਬਹੁਤ ਦਿਨ ਦਾ ਭੁੱਖਾ ਹੈ, ਤੁਰਿਆ ਨਹੀਂ ਜਾਣ ਡਿਆ ਵਿਚਾਰੇ ਕੋਲ। ਤੇ ਗੁਰੂ ਸਾਹਿਬਾਨ ਕਹਿੰਦੇ ਵੀ ਜਿਹਦਾ ਮਨ ਭੁੱਖਾ ਕਾਹਤੋਂ? ਭਜਨ ਤੋਂ, ਨਾਮ ਤੋਂ, ਸਿਮਰਨ ਤੋਂ, ਉਹਦੇ ਕੋਲ ਤੁਰਿਆ ਨਹੀਂ ਜਾਣ ਡਿਆ, ਦਸਵੇਂ ਦੁਆਰ ਤੱਕ ਨਹੀਂ ਪਹੁੰਚਿਆ ਜਾਂਦਾ। ਭੁੱਖੇ ਮੁੱਲਾ ਕਰੇ ਮਸੀਤ। ਇਹਦਾ ਮਤਲਬ ਗੁਰੂ ਜੀ ਕਹਿੰਦੇ ਕਹਿੰਦੇ ਮਨਾ ਕਦੀ ਧਿਆਨ ਨਾਲ ਵਿਚਾਰ ਕੇ ਦੇਖ, ਮਸੀਤ ਤੇਰੇ ਤੋਂ ਦੂਰ ਨਹੀਂ ਹੈ, ਪਰਮਾਤਮਾ ਤੇਰੇ ਤੋਂ ਦੂਰ ਨਹੀਂ ਹੈ, ਪ੍ਰਕਾਸ਼ ਤੇਰੇ ਤੋਂ ਦੂਰ ਨਹੀਂ ਹੈ, ਪਰ ਫਰਕ ਇੰਨਾ ਹੈ ਕਿ ਤੂੰ ਇੰਨਾ ਵੀ ਨਹੀਂ ਤੁਰ ਸਕਦਾ ਕਿ ਤੂੰ ਆਪਣੇ ਘਰ ਦੇ ਅੰਦਰ ਹੀ, ਤੂੰ ਆਪਣੇ ਅੰਦਰੋਂ ਹੀ ਪਰਮਾਤਮਾ ਨੂੰ ਪ੍ਰਗਟ ਕਰ ਸਕੇ। ਕਿਹੜੀ ਗੱਲੋਂ? ਕਿਉਂਕਿ ਤੂੰ ਨਾਮ ਦੀ ਖੁਰਾਕ ਨਹੀਂ ਖਾਧੀ।